ਆ ਪੰਤਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਨੱਚ ਜਵਾਬ ਦੇਣਾ ਹੈ ਹਾਂ ਜੀ ਕੀਤਾ ਹੈ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਭੁੱਲਾ ਹੋਈਆਂ ਬਹੁਤ ਭੁੱਲਾ ਹੋਈਆਂ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਸੰਕਤ ਦੇ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਦਿਜੋ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਹਾਂਜੀ ਤੀਜਾ ਸਵਾਲ ਇਹ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ ਜੇ ਸਿਰੋਤ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਹੈ ਕਿ ਨਹੀਂ ਸਰਕਾਰ ਦੇ ਦਰਾਂ ਉੱਲਾ ਹੋਈਆਂ ਉਸੇ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਕੀ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਇਹ ਹੈ ਕਿ ਸੌਦਾ ਸਾਧ ਨੂੰ ਮਾਫੀ ਦਿਵਾਉਣੀ ਉਹ ਵੀ ਬਿਨਾ ਕਿਸੇ ਦੇ ਮੰਗਣ ਤੋਂ ਜਿਵੇਂ ਤੁਸੀਂ ਜ਼ਥੇਦਾਰਾਂ ਨੂੰ ਆਪਣੀ ਰਹਿਸ਼ ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟ ਤਾਂ ਵੀ ਨਹੀਂ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਕੁ ਚਿੱਠੇ ਦੇਣੇ ਕਿ ਸੱਸੇ ਵਾਲੇ ਸਾਧ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਭਾ ਹਾਂ ਯਾ ਨਾ ਸਰਕਾਰਾਂ ਦੇ ਦੌਰਾਨ ਬਹੁਤ ਗੁੱਲਾ ਹੋਈਆਂ ਹੈ ਮੈਂ ਕਿ ਨਸਬ ਕੇ ਬਖਸ਼ਿ ਤੁਸੀਂ ਸੌਦਾ ਸਾਹ ਨੂੰ ਆਪਣੇ ਘਰ ਵਿੱਚ ਜੱਜਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇੱਕ ਸਰਕਾਰਾਂ ਨੇ ਪੜ੍ਹੀ ਹਾਂ ਇਹਰਾ ਦਾ ਜਵਾਬ ਦਿਓ ਤੁਸੀਂ ਆਪਣੇ ਰਹਿائش ਦੇ ਤਖਤ ਸਾਹਿਬ ਦੇ ਜੱਜਦਾਰਾਂ ਨੂੰ ਬੁਲਾ ਕੇ ਸੌਦਾ ਸਾਹ ਨੂੰ ਬੇਰਾਬੰਦੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਹ ਹਾਂ ਜਾਂ ਨਾ ਦੱਸੋ ਕਿਸੇ ਤਰ੍ਹਾਂ ਦਾ ਫਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਔਰ ਗੁਰੂ ਦੇ ਦਰਬਾਰ ਵਿੱਚ ਵੀ ਬਖਸ਼ੇ ਜਾਓਗੇ ਹਾਂਜੀ ਜਿਹੜੇ ਸਾਨੂੰ ਕੋ ਚੋਰੀ ਹੋਏ ਕੰਤਾ ਦੇ ਉੱਤੇ ਪੋਸਟਰ ਲਾਇਆ ਗਏ ਵੰਗਾਰਿਆ ਗਿਆ ਸਿਖਾ ਲੋ ਗੱਡੀਆਂ ਗਾੜਾ ਉਹਨਾਂ ਪੋਸਟਰਾਂ ਤੇ ਲਿਖਿਆ ਗੰਜਾ ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱੱਪੜ ਵਿੱਚ ਨਾਕਾਮ ਰਹੇ ਜਾਂ ਤੁਸੀਂ ਲੱਪਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਟਾਂ ਦੇ ਪੁਸ਼ਤ ਪਨਾਏ ਕੀਤੇ ਉਹਨਾਂ ਭਾਰ ਔਰ ਉਸ ਤੋਂ ਬਾਅਦ ਜਿਹੜਾ ਬਹੁਤਾਂ ਲੱਗਾ ਬਹਿਮਲ ਕਰਾਂ ਜਾਂ ਕੋਲ ਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ ਉੱਥੇ ਦੋ ਸਿੰਘ ਤੁਸੀਂ ਗੋੜੀਆਂ ਮਾਰ ਕੇ ਭੁੰਨੇ ਇਹ ਤੁਹਾਡੇ ਸਰਕਾਰ ਦੇ ਵੇਲੇ ਹੋਇਆ ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ ਹੋਇਆ ਜੀ ਗੁਨਾਹ ਜਿਹੜੇ ਤੁਸੀਂ ਸ਼ਰਾਬਣ ਕਮੇਟੀ ਨੂੰ ਕਹਿ ਕੇ ਤੇ ਸੌਦਾ ਸਾਹ ਦੇ ਮਾਫੀ ਵਾਰਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਤਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਘੋਰਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰਾਵਣਿਕ ਕਮੇਟੀ ਕੋਲੋਂ ਗੋਲਕਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹਿਤ ਹਿਰਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਗੁਨਾਹ ਕੀਤਾ ਹੈ ਹਾਂਜੀ